ਹੈਲੋ ਜੀ, ਅਸੀਂ ਅੱਜ ਚੱਲੇ ਜੀ ਵਿਸਾਖੀ ਦੇਖਣ। ਦੇਖੋ ਜੀ, ਕਹਿੰਦੇ ਜੰਗਲ 'ਚ ਮੰਗਲ, ਜੰਗਲ 'ਚ ਮੰਗਲ ਲੱਗਿਆ ਵਾ। ਦੇਖੋ ਜੀ। ਭਾਈ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਹਾਂਜੀ, ਵਿਸਾਖੀ ਦੇਖਣ ਚੱਲੇ ਅਸੀਂ।
ਅੱਗੇ ਵੀ ਦਿਖਾ ਦਿਓ।
ਲੋ ਜੀ।
ਮਰ ਗਏ, ਮਰ
ਜੰਗਲ 'ਚ ਮੰਗਲ ਹੈ ਜੀ। ਇਹ ਸਾਦਾ ਘਾਟ ਹੈ ਜੀ ਇੱਧਰ ਜੀ।
ਕਹਿੰਦਾ ਤੁਸੀਂ ਥੱਕ ਜਾਣਾ ਕਹਿੰਦਾ।
ਲੋ ਜੀ।
ਮੈਂ ਕਿਹਾ ਨਹੀਂ ਥੱਕਦੇ, ਜਾਣਾ ਹੈ।
ਦ੍ਰਿਸ਼ ਦੇਖੋ ਜੀ, ਦ੍ਰਿਸ਼ ਜੰਗਲ ਦਾ। ਜੇ ਉਰਾ ਆ ਗਿਆ ਨਾ, ਸ਼ੇਰ ਸ਼ੂਰ ਆ ਗਿਆ, ਭਾਜੜਾਂ ਲੱਗ ਜਾਣੀ ਸਾਰਿਆਂ ਨੂੰ, ਭਾਜੜਾਂ।
ਪੈਰ ਚੱਪਲਾਂ ਚੁੱਪਲਾਂ ਮੇਰੇ ਕੋਲ ਨਹੀਂ ਪੈ।
ਨੰਗੇ ਪੈਰੀਂ ਚੱਲੋ।
ਲੋ ਜੀ, ਲੋ ਜੀ, ਅਸੀਂ ਵਿਸਾਖੀ ਦੇਖਣ ਚੱਲੇ ਵੇ ਆ ਜੀ। ਲੋ ਜੀ, ਜੰਗਲ ਦੇਖੋ ਜੀ, ਜੰਗਲ।
ਜੰਗਲ ਦਾ ਵਿਊ ਵੇਖੋ ਜੀ। ਉਹ ਚਿੱਟਾ ਪੱਥਰ, ਉੱਧਰ ਚਿੱਟਾ ਪੱਥਰ।
ਲੋ ਜੀ। ਭਾਈ, ਰਸਤਾ ਦੇਖ ਲਓ, ਇਹੀ ਹੈ ਰਸਤਾ, ਤਾਂ ਹੋਰ ਨਾ ਕਿਤੇ ਉਰੇ ਘੁੰਮੀ ਜਾਈਏ ਅਸੀਂ ਜੰਗਲ 'ਚ ਹੀ। ਜੰਗਲ 'ਚ ਮੰਗਲ, ਜੰਗਲ 'ਚ ਮੰਗਲ ਲੱਗਾ ਰਿਹਾ। ਇਹ ਤਾਂ ਚੋਏ ਚੋਏ ਚੱਲੇ ਸਰ।